ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਹੈਗਾ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਫੇਸਬੁੱਕ ਪੇਜ ਤੋਂ ਦੇਖਦੀਆਂ ਨੇ, ਉਹ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਠੀਕ ਹੈ ਜੀ। ਲਓ ਜੀ, ਛੁੱਟੀਆਂ ਤੋਂ ਬਾਅਦ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਲੈ ਕੇ ਆਏ ਹਾਂ। ਆਪਣੀ ਵੀਡੀਓ ਕਾਫੀ ਲੇਟ ਹੋ ਗਈ ਕਿਉਂਕਿ ਛੁੱਟੀਆਂ ਕਰਕੇ ਆਪਾਂ ਬਿਜ਼ੀ ਹੋ ਗਏ ਸੀ ਤੇ ਚਲੇ ਗਏ ਸੀ, ਠੀਕ ਹੈ ਜੀ। ਲਓ ਜੀ, ਆਪਾਂ ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸੋਹਣੇ ਡਿਜ਼ਾਈਨ ਤੇ ਬਹੁਤ ਸੋਹਣੇ ਸੂਟ ਨੇ। ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਆਪਾਂ ਇਹ ਮਲ ਚੰਦੇਰੀ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ ਹੋਇਆ। ਕੱਲੀ ਸ਼ਰਟ ਰੈਡੀ ਕੀਤੀ ਹੋਈ ਹੈਗੀ, ਇਹ ਰੈੱਡ ਕਲਰ ਹੈ ਸ਼ਰਟ ਦਾ, ਠੀਕ ਹੈ ਜੀ। ਤੇ ਜਿਹੜਾ ਮਲ ਚੰਦੇਰੀ ਦਾ ਸਟੱਫ ਹੁੰਦਾ, ਜੇ ਆਪਾਂ ਪਲੇਨ ਤੇ ਵਰਕ ਕਰਾਉਣਾ ਹੋਵੇ, ਇਹ ਵਾਈਟ ਦੇ ਵਿੱਚ ਆਉਂਦਾ, ਆਪਾਂ ਨੂੰ ਡਾਈ ਕਰਾਉਣਾ ਪੈਂਦਾ, ਠੀਕ ਹੈ ਜੀ। ਤੇ ਬਹੁਤ ਹੀ ਸੌਫਟ ਸਟੱਫ ਹੈ ਇਹ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਕਿਉਂਕਿ ਇਹ ਵਾਲੇ ਭੈਣ ਆਪਣੇ ਕੈਨੇਡਾ ਤੋਂ ਨੇ, ਇਹਨਾਂ ਦੇ ਆਪਾਂ ਕਾਫੀ ਸੂਟ ਰੈਡੀ ਕੀਤੇ। ਇਹ ਕੁਝ ਇਹਨਾਂ ਨੇ ਕੱਲੀਆਂ ਸ਼ਰਟਾਂ ਵੀ ਰੈਡੀ ਕਰਵਾਈਆਂ ਨੇ ਆਪਾਂ ਤੋਂ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਇਹਦੇ ਨੈਕ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਸਾਰਾ ਕੰਮ ਹੈ ਜਿਹੜਾ ਉਹ ਆਪਾਂ ਆਰੀ ਦਾ ਕੀਤਾ ਹੋਇਆ, ਠੀਕ ਹੈ ਜੀ। ਆਰੀ ਮਸ਼ੀਨ ਨਾਲ ਕੰਮ ਕੀਤਾ ਹੋਇਆ ਹੈਗਾ। ਤੁਸੀਂ ਕੰਮ ਵੀ ਚੈੱਕ ਕਰ ਸਕਦੇ ਹੋ ਤੇ ਬਾਕੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਨੈਕ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ, ਪੂਰਾ ਹੈਵੀ ਨੈਕ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਆਪਾਂ ਸਾਈਡ ਤੇ ਫੋਟੋ ਵੀ ਲਾ ਦਾਂਗੇ ਵੀ ਪੂਰਾ ਸੂਟ ਬਣਿਆ ਹੋਇਆ ਕਿੱਦਾਂ ਦਾ ਲੱਗਦਾ ਹੈਗਾ, ਤੁਸੀਂ ਜੇ ਪੂਰਾ ਸੂਟ ਰੈਡੀ ਕਰਵਾਉਣਾ ਹੋਊਗਾ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਸੋਨੂੰ ਪੂਰੇ ਸੂਟ ਨਾਲ ਲਾ ਦਾਂਗੇ, ਠੀਕ ਹੈ ਜੀ। ਉਹਦੇ ਉੱਪਰ ਬਾਟਮ ਦਾ ਵਰਕ ਐਡ ਨਹੀਂ ਕਰਾਂਗੇ, ਠੀਕ ਹੈ ਜੀ, ਕਿਉਂਕਿ ਪੂਰੇ ਸੂਟ ਤੇ ਜੇ ਤੁਸੀਂ without bottom work suit ready ਕਰਾਉਂਦੇ ਹੋ ਬਿਨਾਂ ਸਲਵਾਰ ਤੋਂ, ਤਾਂ ਉਹਦਾ ਕਿੰਨਾ ਪ੍ਰਾਈਸ ਉਹ ਪੂਰੇ ਸੂਟ ਦਾ, ਉਹ ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰ ਦਾਂਗੇ। ਇਕੱਲੀ ਸ਼ਰਟ ਦਾ ਪ੍ਰਾਈਸ ਨਹੀਂ ਸ਼ੋਅ ਕਰਾਂਗੇ, ਠੀਕ ਹੈ ਜੀ। ਲਓ ਜੀ, ਐਦਾਂ ਦਾ ਕੰਮ ਇਹਦੀ ਬਾਜ਼ੂ ਦੇ ਉੱਪਰ ਕੀਤਾ ਹੈ। ਦੇਖੋ ਜੀ, ਬਾਜ਼ੂ ਦੇ ਉੱਪਰ ਵੀ ਪੂਰਾ ਹੈਵੀ ਕੰਮ ਕੀਤਾ ਹੋਇਆਗਾ, ਦੇਖੋ ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਬਾਜ਼ੂ ਦਾ ਕੰਮ ਆ ਗਿਆ, ਠੀਕ ਹੈ ਜੀ। ਬਲੈਕ ਕਲਰ ਦਾ ਪੈਚ ਲਾ ਕੇ ਆਪਾਂ ਨੇ ਇਹਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਤੇ ਕੰਮ ਦੇਖ ਸਕਦੇ ਹੋ। ਬਾਕੀ ਤੁਸੀਂ ਕੋਈ ਵੀ ਕਲਰ ਕੰਟਰਾਸਟ ਹੈ ਜਿਹੜਾ ਰੱਖ ਸਕਦੇ ਹੋ। ਇਸ ਤਰ੍ਹਾਂ ਬੂਟਾ ਜਿਹੜਾ ਉਹ ਆਪਾਂ ਇਹਦੀ ਬਾਜ਼ੂ ਦੇ ਉੱਪਰ ਰੱਖਿਆ ਹੋਇਆ ਹੈਗਾ, ਠੀਕ ਹੈ ਜੀ। ਪੂਰਾ ਹੈਵੀ ਕੰਮ ਕੀਤਾ ਹੋਇਆ ਹੈਗਾ। ਜਿਹੜਾ ਆਰੀ ਮਸ਼ੀਨ ਦਾ ਕੰਮ ਹੈ, ਬਹੁਤ ਸੋਹਣਾ ਕੰਮ ਹੁੰਦਾ, ਪੂਰਾ ਫਿਨਿਸ਼ਿੰਗ ਵਾਲਾ ਵਰਕ ਹੁੰਦਾ ਜਿਹੜਾ ਆਪਣਾ ਕਰਿਆ ਹੋਇਆ ਹੁੰਦਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਦੋਨੋਂ ਬਾਜ਼ੂ ਦੇ ਉੱਪਰ ਆ ਜਾਊਗਾ, ਠੀਕ ਹੈ। ਤੇ ਇਹਦੇ ਨਾਲ ਆਪਾਂ ਦੁਪੱਟਾ ਨਹੀਂ ਰੈਡੀ ਕੀਤਾ ਹੋਇਆ, ਕੱਲੀ ਸ਼ਰਟ ਰੈਡੀ ਕੀਤੀ ਹੈ, ਕਿਉਂਕਿ ਇਹ ਭੈਣ ਦਾ ਆਪਣੇ ਕੋਲ ਕਾਫੀ ਸੂਟ ਰੈਡੀ ਹੋਏ ਹੈਗੇ ਤੇ ਤੁਹਾਨੂੰ ਆਪਾਂ ਇਹਨਾਂ ਦੇ ਹੋਰ ਵੀ ਦਿਖਾਉਣੇ ਹੈਗੇ।
ਰੈਡੀ ਕੀਤੇ ਹੋਏ ਸ਼ਰਟ, ਠੀਕ ਹੈ ਜੀ। ਪੂਰੇ ਸੂਟ ਦਾ ਆਪਾਂ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਮੈਂਸ਼ਨ ਕਰ ਦਾਂਗੇ। ਉਹਦੇ ਵਿੱਚ ਸਲਵਾਰ ਦਾ ਵਰਕ ਐਡ ਨਹੀਂ ਹੋਊਗਾ, ਕਿਉਂਕਿ ਜਿਹੜਾ ਇਹ ਡਿਜ਼ਾਈਨ ਆਪਾਂ ਨੂੰ ਆਇਆ ਸੀ ਉਹਦੀ ਬਾਟਮ ਤੇ ਵੀ ਵਰਕ ਕੀਤਾ ਹੈ, ਇਦਾਂ ਦਾ ਪੈਚ ਲੱਗ ਕੇ ਲੱਗਿਆ ਹੋਇਆ। ਤੁਹਾਨੂੰ ਆਪਾਂ ਫੋਟੋ ਜਿਹੜੀ ਸ਼ੋਅ ਕਰ ਦਾਂਗੇ, ਠੀਕ ਹੈ ਜੀ, ਇਹ ਕਿੱਦਾਂ ਦਾ ਲੱਗਦਾ, ਠੀਕ ਹੈ ਜੀ। ਬਿਨਾਂ ਦੁਪੱਟੇ ਤੋਂ ਪ੍ਰਾਈਸ ਹੋਊਗਾ, ਦੁਪੱਟਾ ਜਿਸ ਤਰ੍ਹਾਂ ਦਾ ਲਗਾਉਂਗੇ ਉਹਦਾ ਪ੍ਰਾਈਸ ਉਸੇ ਅਕੋਰਡਿੰਗ ਹੋਊਗਾ। ਲਓ ਜੀ, ਤੇ ਇਹਨਾਂ ਨੇ ਇੱਕ ਹੋਰ ਆਪਾਂ ਤੋਂ ਕੁੜਤਾ ਸਿਲਾਈ ਕਰਵਾਇਆ ਹੈਗਾ, ਇਹ ਬਲੈਕ ਕਲਰ ਦੇ ਵਿੱਚ ਹੈਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਹਾਈ ਨੈਕ ਦੇ ਵਿੱਚ ਆਪਾਂ ਤੋਂ ਕੁੜਤੇ ਆ ਜਿਹੜੇ ਉਹ ਰੈਡੀ ਕਰਵਾਉਂਦੇ ਹੈਗੇ, ਤੇ ਆਪਾਂ ਪ੍ਰੋਪਰ ਖੋਲ ਕੇ ਤਾਂ ਨਹੀਂ ਦਿਖਾਉਂਦੇ, ਇਸ ਤਰ੍ਹਾਂ ਹੀ ਦਿਖਾ ਦਿੰਨੇ ਆ ਤੁਹਾਨੂੰ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਬਟਨ ਲਾ ਕੇ ਕੁੜਤਾ ਸਟਿਚ ਕੀਤਾ ਹੈ, ਦਿਖਾ ਵੀ ਦਿੰਨੇ ਆ। ਚਲੋ ਲਓ ਜੀ, ਤੁਸੀਂ ਇਸ ਤਰ੍ਹਾਂ ਦੇ ਸਿੰਪਲ ਕੁੜਤੇ ਵੀ ਸਟਿਚ ਕਰਵਾ ਸਕਦੇ ਹੋ, ਠੀਕ ਹੈ। ਲਓ ਜੀ, ਤੇ ਇੱਕ ਆਪਾਂ ਨੇ ਇਸ ਤਰ੍ਹਾਂ ਇਦਾਂ ਦਾ ਇਹ ਵਾਲਾ ਡਿਜ਼ਾਈਨ ਬਣਾਇਆ ਹੋਇਆ ਇਹਨਾਂ ਦੇ, ਇਹ ਵਾਲਾ ਪ੍ਰਿੰਟ ਦੇ ਵਿੱਚ ਸਟੱਫ ਰਹੂਗਾ, ਕਾਟਨ ਬੇਸ ਹੈ ਇਹ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਇਹ ਨੈਕ ਦੇ ਉੱਪਰ ਬਣਾਇਆ ਹੋਇਆ, ਹਾਈ ਨੈਕ ਦੇ ਉੱਪਰ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀ ਸ਼ਰਟ ਦੇ ਵਿੱਚ ਲੈਸ ਲਾ ਕੇ ਕਲੀਆਂ ਪਾਈਆਂ ਹੋਈਆਂ ਨੇ, ਠੀਕ ਹੈ ਜੀ। ਲਓ ਜੀ, ਸੇਮ ਡਿਜ਼ਾਈਨ ਬਾਜ਼ੂ ਦੇ ਉੱਪਰ ਇਸ ਤਰ੍ਹਾਂ ਰੱਖਿਆ ਹੋਇਆ ਆਪਾਂ ਨੇ, ਦੇਖੋ ਜੀ, ਠੀਕ ਹੈ ਜੀ। ਕਿਉਂਕਿ ਇਹਨਾਂ ਦੀ ਬਾਟਮ ਇਸ ਤਰ੍ਹਾਂ ਦੀ ਹੈਗੀ ਤੇ ਹੁਣ ਬਾਟਮ ਆਪਣੀ ਨਾਲ ਇਹਦੇ ਨਾਲ ਉਰੇ ਨਹੀਂ ਹੈਗੀ ਰੱਖੀ ਪਈ ਉਹ ਸਾਈਡ ਤੇ ਕਿਤੇ, ਠੀਕ ਹੈ ਜੀ। ਇਸ ਤਰ੍ਹਾਂ ਦਾ ਨੈਕ ਰੱਖਿਆ ਹੋਇਆ ਹੈਗਾ। ਬਾਕੀ ਤੁਸੀਂ ਕਿਸ ਤਰ੍ਹਾਂ ਦਾ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਤੁਹਾਡੇ ਤੇ ਡਿਪੈਂਡ ਕਰਦਾ ਹੈਗਾ, ਠੀਕ ਹੈ। ਲਓ ਜੀ, ਤੇ ਅਗਲਾ ਸੂਟ ਹੈਗਾ ਜੀ ਇਹ ਵਾਲਾ। ਇਹ ਆਪਾਂ ਤੀਲ ਸਿਲਕ ਦੇ ਉੱਪਰ ਸੂਟ ਰੈਡੀ ਕੀਤਾ ਹੋਇਆ ਹੈਗਾ ਤੇ ਬਹੁਤ ਸੋਹਣਾ ਸਟੱਫ ਹੋਊਗਾ। ਪ੍ਰਿੰਟ ਆਪਾਂ ਪ੍ਰਿੰਟ ਸੂਟ ਦੀ ਵੀਡੀਓ ਪਾਈ ਸੀ ਇਹਦੀ, ਤੇ ਉਹਨਾਂ ਦੇ ਵਿੱਚੋਂ ਇੱਕ ਸੂਟ ਆਪਾਂ ਆਪਣੇ ਲਈ ਰੈਡੀ ਕਰਵਾਇਆ ਸੀ, ਠੀਕ ਹੈ ਜੀ। ਇਹਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਠੀਕ ਹੈ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਤੇ ਆਪਾਂ ਇਸ ਤਰ੍ਹਾਂ ਇਹਦੇ ਚਾਕ ਤੇ ਘੇਰੇ ਦੇ ਕਾਰਨਰ ਦੇ ਉੱਪਰ ਆਪਾਂ ਇਸ ਤਰ੍ਹਾਂ ਵਰਕ ਕਰਿਆ ਹੋਇਆ, ਠੀਕ ਹੈ ਜੀ। ਤੇ ਵਰਕ ਦੇਖ ਸਕਦੇ ਹੋ ਤੁਸੀਂ, ਵਰਕ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋਗੇ ਤੇ ਬਹੁਤ ਸੋਹਣਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ, ਇਸ ਤਰ੍ਹਾਂ ਦੋਨੋਂ ਸਾਈਡ, ਠੀਕ ਹੈ, ਵਰਕ ਕਰਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੁਸੀਂ ਨੈਕ ਤੇ ਕਰਾਉਣਾ ਚਾਹੁੰਦੇ ਹੋ ਤਾਂ ਨੈਕ ਤੇ ਵੀ ਕਰਵਾ ਸਕਦੇ ਹੋ, ਤੇ ਆਪਾਂ ਨੇ ਨੈਕ ਤੇ ਵਰਕ ਨਹੀਂ ਕਰਵਾਇਆ ਹੈਗਾ ਕਿਉਂਕਿ ਸਰਦੀਆਂ ਦੇ ਵਿੱਚ ਆਪਾਂ ਜੈਕਟ ਵਗੈਰਾ ਪਾ ਲੈਂਦੇ ਆਂਗੇ, ਠੀਕ ਹੈ ਜੀ, ਫਿਰ ਵਰਕ ਹੈ ਜਿਹੜਾ ਉਹ ਆਪਣਾ ਨਹੀਂ ਦਿਸਦਾ ਹੈਗਾ। ਤੇ ਸੇਮ ਆਪਾਂ ਡਿਜ਼ਾਈਨ ਇਹਦਾ ਬਾਜ਼ੂ ਦੇ ਉੱਪਰ ਬਣਾਇਆ ਹੈ, ਬਾਜ਼ੂ ਦੇ ਉੱਪਰ ਆਪਾਂ ਹੈਵੀ ਵਰਕ ਹੈ ਜਿਹੜਾ ਬਣਾਇਆ ਹੋਇਆ, ਕਰਿਆ ਹੋਇਆ, ਦੇਖੋ ਜੀ। ਤੇ ਆਪਾਂ ਫੁੱਲ ਬਾਜ਼ੂ ਵੀ ਨਹੀਂ ਕਹਿ ਸਕਦੇ, ਥੋੜੀ ਜਿਹੀ ਸ਼ਾਰਟ ਹੈਗੀ ਫੁੱਲ ਨਾਲੋਂ ਤੇ ਠੀਕ ਹੈ ਜੀ, ਉਸ ਤਰ੍ਹਾਂ ਦੀ ਬਾਜ਼ੂ ਰੱਖੀ ਹੋਈ ਹੈ, ਇਸ ਤਰ੍ਹਾਂ ਦਾ ਕੰਮ ਬਾਜ਼ੂ ਦੇ ਉੱਪਰ ਕੀਤਾ ਹੋਇਆ ਹੈ। ਦੇਖੋ ਜੀ, ਤੁਸੀਂ ਥ੍ਰੈਡ ਕਲਰ ਕੋਈ ਵੀ ਐਡ ਕਰ ਸਕਦੇ ਹੋ। ਆਪਾਂ ਨੇ ਇਸ ਤਰ੍ਹਾਂ ਦਾ ਰੱਖਿਆ ਹੈਗਾ, ਪੈਰਟ ਗ੍ਰੀਨ ਜਿਹਾ ਕਲਰ ਆਪਾਂ ਥ੍ਰੈਡ ਕਲਰ ਰੱਖਿਆ ਹੈ, ਕਿਉਂਕਿ ਇਹ ਮੈਂ ਆਪਣੇ ਲਈ ਸੂਟ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਆਪਾਂ ਨੇ ਕੱਟ ਲਾ ਕੇ ਇਸ ਤਰ੍ਹਾਂ ਬਟਨ ਜਿਹੜਾ ਆਪਾਂ ਦਿੱਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਦੋਨੇ ਬਾਹਾਂ ਦੇ ਉੱਪਰ ਬਣਿਆ ਹੋਇਆ ਹੈਗਾ। ਤੇ ਇਹ ਸੂਟ ਆਪਣਾ ਜੇ ਮੇਰੀ ਕੋਈ ਭੈਣ ਐਦਾਂ ਹੀ ਸੂਟ ਲੈਣਾ ਚਾਹੁੰਦੀ ਹੈ, ਕਿਸੇ ਨੂੰ ਪਸੰਦ ਹੈ, ਤਾਂ ਆਪਾਂ ਨਾਪ ਹੈ ਜਿਹੜਾ ਤੁਹਾਨੂੰ ਮੇਜ਼ਰਮੈਂਟ ਮੈਂ ਦੱਸ ਦਿੰਨੀ ਹੈਗੀ। ਤੁਸੀਂ ਅਨਟੱਚ ਸੂਟ ਹੈ, ਬਿਲਕੁਲ ਫਰੈਸ਼ ਪੀਸ ਹੈ, ਤੁਸੀਂ ਲੈ ਸਕਦੇ ਹੋ। ਤੁਹਾਨੂੰ ਉਹਦੇ ਵਿੱਚ ਆਪਾਂ ਨੂੰ ਸਿਲਾਈ ਵਗੈਰਾ ਦੇਣੀ ਪਊਗੀ, ਕਿਉਂਕਿ ਇਹ ਆਪਣਾ ਬਿਲਕੁਲ ਵੀ ਵੀਅਰ ਨਹੀਂ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਬਿਲਕੁਲ ਫਰੈਸ਼ ਪੀਸ ਹੈ ਇਹ। ਤੇ ਇਹਦੇ ਨਾਲ ਆਪਾਂ ਨੇ ਕਰੇਪ ਦੀ ਬਾਟਮ ਰੱਖੀ ਹੋਈ ਆ, ਠੀਕ ਹੈ ਜੀ। ਬਾਟਮ ਹੈ ਜਿਹੜੀ ਆਪਣੀ ਸਟ੍ਰੇਟ ਹੈਗੀ ਤੇ ਇਸ ਤਰ੍ਹਾਂ ਹੀ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਕੀਤਾ ਹੋਇਆ ਹੈ। ਦੇਖੋ ਜੀ, ਬਾਟਮ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਜੇ ਤੁਸੀਂ ਵਰਕ ਨਹੀਂ ਕਰਾਉਣਾ ਚਾਹੁੰਦੇ, ਇਸ ਤਰ੍ਹਾਂ ਲੈਣਾ ਚਾਹੁੰਦੇ ਹੋ, ਤਾਂ ਆਪਣੇ ਕੋਲ ਇਹਦੇ ਵਿੱਚ ਇੱਕ ਸਿੰਗਲ ਸੂਟ ਹੈਗਾ, ਤੁਸੀਂ ਲੈ ਸਕਦੇ ਹੋ। ਲਓ ਜੀ, ਠੀਕ ਹੈ। ਤੇ ਆਪਾਂ ਨੇ ਇਹਦੇ ਵਿੱਚ ਅਲੱਗ ਥ੍ਰੈਡ ਲਾ ਕੇ ਵਰਕ ਕੀਤਾ ਹੋਇਆ। ਜੇ ਤੁਸੀਂ ਬਾਟਮ ਨਾਲ ਦਾ ਥ੍ਰੈਡ ਲਾ ਕੇ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਤੇ ਸਲਵਾਰ ਦੀ ਲੈਂਥ ਹੈਗੀ ਹੈ ਜੀ 34.5 ਜਾਂ 35, ਸਟ੍ਰੇਟ ਬਾਟਮ ਰਹੂਗੀ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਉਹ ਸ਼ਿਮਰ ਬਰਬਰੀ ਦਾ ਲਾਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੁਪੱਟੇ ਦਾ ਸਟੱਫ ਹੋਊਗਾ ਤੇ ਸੈਂਟਰ ਦੇ ਵਿੱਚ ਆਪਾਂ ਨੇ ਬੇਸ ਕਲਰ ਰੱਖਿਆ ਹੋਇਆ ਹੈਗਾ, ਆਪਾਂ ਦਿਖਾ ਦਿੰਨੇ ਆ। ਤੇ ਇਸ ਤਰ੍ਹਾਂ ਆਪਾਂ ਨੇ ਸਾਈਡਾਂ ਤੋਂ ਟਾਈ ਡਾਈ ਕੀਤਾ ਹੋਇਆ, ਕਿਉਂਕਿ ਨੀਚੇ ਵਾਲੀ ਸਾਈਡ ਆਪਾਂ ਟਾਈ ਡਾਈ ਰੱਖੀ ਆ, ਵਿੱਚੋਂ ਆਪਾਂ ਬੇਸ ਕਲਰ ਰੱਖਿਆ ਹੋਇਆ। ਤੇ ਇਸ ਤਰ੍ਹਾਂ ਦੀ ਆਪਾਂ ਨੇ ਵਰਕ ਨਾਲ ਦੀ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਆ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋਅ ਕਰ ਦਾਂਗੇ। ਤੇ ਸ਼ਰਟ ਦੀ ਲੈਂਥ ਹੈਗੀ ਹੈ ਜੀ 41 ਇੰਚ, 40.5 ਜਾਂ 41 ਇੰਚ ਸ਼ਰਟ ਦੀ ਲੈਂਥ ਹੈਗੀ ਤੇ 19.5 ਇੰਚ ਬਾਜ਼ੂ ਹੋਊਗੀ ਤੇ ਖੁੱਲ੍ਹੀ ਹੈਗੀ ਹੈ ਜੀ ਇਹ 5.5। ਜੇ ਆਪਾਂ ਜ਼ਿਆਦਾ ਖੁੱਲ੍ਹੀ ਕਰਨੀ ਹੈ ਤਾਂ ਤੁਸੀਂ ਕਰ ਵੀ ਸਕਦੇ ਹੋਗੇ, ਠੀਕ ਹੈ। ਤੇ ਇਹਦੀ ਚੈਸਟ ਹੈਗੀ ਆ 19.5, ਕਮਰ ਕੋਲੋਂ ਹੈਗਾ ਜੀ ਇਹ 17 ਜਾਂ 17.5 ਹੋਊਗਾ ਤੇ ਹਿੱਪ ਹੈਗੀ ਆ ਆਪਣੀ 22 ਇੰਚ, ਠੀਕ ਹੈ ਜੀ। ਸੇਮ ਹੀ ਘੇਰਾ ਹੋਊਗਾ। ਜੇ ਮੇਰੀ ਭੈਣ ਇਸ ਤਰ੍ਹਾਂ ਰੈਡੀ ਕੀਤਾ ਹੋਇਆ ਸੂਟ ਲੈਣਾ ਚਾਹੁੰਦੀ ਹੈ, ਤੁਹਾਨੂੰ ਪਸੰਦ ਆ ਤਾਂ ਬਿਲਕੁਲ ਫਰੈਸ਼ ਪੀਸ ਆ, ਤੁਸੀਂ ਲੈ ਸਕਦੇ ਹੋ। ਤੇ ਜੇ ਤੁਸੀਂ ਵਿਦਆਊਟ ਵਰਕ ਸੂਟ ਲੈਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਇਹਦੇ ਵਿੱਚ ਇੱਕ ਕਲਰ ਇਹ ਵਾਲਾ ਅਵੇਲੇਬਲ ਹੈ, ਠੀਕ ਹੈ ਜੀ। ਇਹ ਵਾਲਾ ਕਲਰ ਆਪਣੇ ਕੋਲੇ ਹੈਗਾ ਗਾ, ਇਹ ਬਾਟਮ ਹੋਊਗੀ, ਠੀਕ ਹੈ ਜੀ। ਤੇ 80 ਗ੍ਰਾਮ ਕਰੇਪ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈਗੀ। ਇਹ ਕਲਰ ਬਾਟਮ ਦਾ ਹੋ ਗਿਆ, 2.5 ਮੀਟਰ ਬਾਟਮ ਹੋਊਗੀ, 2.5 ਮੀਟਰ ਸ਼ਰਟ ਹੈਗੀ। ਟਿਸਟਾ ਬ੍ਰਾਂਡ ਦਾ ਇਹ ਸਟੱਫ ਹੈਗਾ, ਠੀਕ ਹੈ ਜੀ। ਇਹ ਨਹੀਂ ਹੈਗਾ ਵਧੀਆ ਕੁਆਲਿਟੀ ਦਾ ਨਹੀਂ, ਟਿਸਟਾ ਬ੍ਰਾਂਡ ਦਾ ਹੈਗਾ। ਇਹਦਾ ਪ੍ਰਾਈਸ ਹੈਗਾ ਜੀ 2150 ਜਾਂ 2100 ਇਹਦਾ ਪ੍ਰਾਈਸ ਹੈਗਾ, ਠੀਕ ਹੈ, ਵਿਦਆਊਟ ਵਰਕ ਤੇ ਬਿਨਾਂ ਦੁਪੱਟੇ ਤੋਂ।
ਤੁਸੀਂ ਦੁਪੱਟਾ ਡਾਈ ਕਰਾ ਕੇ ਲੈਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ ਇਸ ਤਰ੍ਹਾਂ ਜਾਂ ਕੋਈ ਹੋਰ ਤੁਹਾਨੂੰ ਜੋ ਵੀ ਪਸੰਦ ਆ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਸਿੰਗਲ ਸੂਟ ਆਪਣੇ ਕੋਲੇ ਹੈਗਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਬਾਕੀ ਸੂਟ ਇਹਦੇ ਨਾਲ ਦੇ ਆਪਣੇ ਕੋਲੋਂ ਸੇਲ ਹੋ ਗਏ ਨੇ, ਠੀਕ ਹੈ ਜੀ। ਹਾਂਜੀ, ਇਹ ਵਾਲਾ ਸੂਟ ਆਪਾਂ ਨੇ ਸਕਿਨ ਕੋਟਰਾਈ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਤੇ ਟਿਸਟਾ ਬ੍ਰਾਂਡ ਦੀ ਆਪਣੇ ਕੋਲੇ ਕੋਟਰਾਈ ਹੈਗੀ। ਹਲਕੀ ਵਾਲੀ ਕਟਰਾਈ ਹੈ ਜਿਹੜੀ ਪਤਲੇ ਚ ਆਉਂਦੀ ਹੈ, ਇੱਕ ਮੋਟੇ ਦੇ ਵਿੱਚ ਵੀ ਆਉਂਦੀ ਹੈ। ਜੇ ਤੁਸੀਂ ਉੱਤੇ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਉਹ 'ਤੇ ਵੀ ਰੈਡੀ ਕਰਵਾ ਸਕਦੇ ਹੋ, ਉਹਦਾ ਪ੍ਰਾਈਸ ਹੈ ਜਿਹੜਾ ਜ਼ਿਆਦਾ ਹੋਊਗਾ, ਠੀਕ ਹੈ ਜੀ। ਤੇ ਆਪਾਂ ਨੇ ਇਸ ਤਰ੍ਹਾਂ ਰੈਡੀ ਕੀਤਾ ਹੋਇਆ ਹੈਗਾ। ਇਹਦੇ ਆਪਾਂ ਨੇ ਇਸ ਤਰ੍ਹਾਂ ਸ਼ਰਟ ਦੇ ਵਿੱਚ ਬੂਟੇ ਪਾਏ ਹੋਏ ਹੈਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬੂਟੇ ਪਾਏ ਹੋਏ ਆ, ਵਿੱਚ ਫਲਾਵਰ ਵੀ ਐਡ ਕੀਤੇ ਹੋਏ ਹੈਗੇ। ਇਹ ਸਾਰਾ ਸ਼ਰਟ ਦੇ ਉੱਪਰ ਕੰਮ ਆਊਗਾ। ਕੰਮ ਬਹੁਤ ਸੋਹਣਾ ਜਿਹੜਾ ਆਪਣਾ ਕਰਿਆ ਹੋਇਆ ਹੁੰਦਾ ਹੈਗਾ, ਠੀਕ ਹੈ ਜੀ। ਤੁਸੀਂ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਹੈ ਜਿਹੜਾ ਤੁਸੀਂ ਸਾਤੋਂ ਬਣਵਾ ਸਕਦੇ ਹੋਗੇ ਤੇ ਇਹ ਆਪਣੀ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬਣਾਇਆ ਹੋਇਆ ਹੈਗਾ, ਠੀਕ ਹੈ। ਲਓ ਜੀ, ਤੇ ਜਿੰਨੀ ਤੁਹਾਡੀ ਸ਼ਰਟ ਦੀ ਲੈਂਥ ਹੋਊਗੀ ਓਨਾ ਆਪਾਂ ਨੇ ਇਹਦੇ ਵਿੱਚ ਵਰਕ ਕਰਿਆ ਹੋਇਆ ਹੈਗਾ। ਇਹਦੇ ਲਈ ਤੁਹਾਨੂੰ ਆਪਾਂ ਨਾ ਸ਼ਰਟ ਦੀ ਲੈਂਥ ਤੇ ਘੇਰੇ ਦਾ ਨਾਪ ਹੈ ਜਿਹੜਾ ਉਹ ਤੁਹਾਨੂੰ ਦੇਣਾ ਪਊਗਾ, ਠੀਕ ਹੈ ਜੀ। ਦੇਖੋ ਜੀ, ਜਿੰਨੀ ਆਪਣੀ ਲੈਂਥ ਹੈਗੀ ਆਪਾਂ ਉੱਥੇ ਤੱਕ ਇਹ ਵਰਕ ਕਰਿਆ ਹੋਇਆ ਹੈਗਾ। ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਹੈਗਾ। ਨੀਚੇ ਚਾਰ ਰੱਖੇ ਹੋਏ ਆ, ਫਿਰ ਤਿੰਨ ਹੋ ਗਏ, ਫਿਰ ਚਾਰ ਬਣਾਏ ਹੋਏ ਹੈਗੇ, ਠੀਕ ਹੈ ਜੀ। ਇਸ ਤਰ੍ਹਾਂ 4-3 ਦਾ ਪੂਰੀ ਸ਼ਰਟ ਦੇ ਵਿੱਚ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ। ਤੇ ਇਹਦੀ ਬਾਜ਼ੂ ਦੇ ਉੱਪਰ ਲਓ ਜੀ, ਇਹ ਵਾਲਾ ਕੰਮ ਹੈ ਜਿਹੜਾ ਆਪਾਂ ਨੇ ਇਹਦੀ ਬਾਜ਼ੂ ਦੇ ਉੱਪਰ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਇਹ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ, ਬਾਟਮ ਦੇ ਉੱਪਰ ਰੱਖਿਆ ਸੀ ਇਹ ਡਿਜ਼ਾਈਨ, ਤੇ ਹੁਣ ਆਪਾਂ ਨੇ ਬਾਜ਼ੂ ਦੇ ਉੱਪਰ ਕੀਤਾ ਹੋਇਆ ਹੈਗਾ। ਕੰਮ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਹੈ ਜਿਹੜਾ ਆਪਣਾ ਕਰਿਆ ਹੋਇਆ ਹੈਗਾ, ਨੀਟ ਐਂਡ ਕਲੀਨ ਹੁੰਦਾ ਹੈਗਾ। ਤੇ ਬਾਕੀ ਥ੍ਰੈਡ ਕਲਰ ਉਹ ਆਪਣੀ ਚੋਇਸ ਦੇ ਤੁਸੀਂ ਕੋਈ ਵੀ ਲਗਵਾ ਸਕਦੇ ਹੋ, ਠੀਕ ਹੈ ਜੀ। ਕੰਮ ਬਹੁਤ ਸੋਹਣਾ ਕਰਿਆ ਹੈ, ਟਿਸਟਾ ਦੀ ਕਟਰਾਈ ਹੈ। ਇਹ ਵਿਦਆਊਟ ਦੁਪੱਟਾ ਸੂਟ ਹੈ ਜਿਹੜਾ ਆਪਣਾ ਜਾ ਰਿਹਾ ਹੈਗਾ। ਤੁਸੀਂ ਬਿਨਾਂ ਦੁਪੱਟੇ ਤੋਂ ਵੀ ਸੂਟ ਮੰਗਵਾ ਸਕਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਮੰਗਵਾ ਸਕਦੇ ਹੋ, ਤੇ ਦੁਪੱਟਾ ਲਗਾਉਣਾ ਚਾਹੁੰਦੇ ਹੋ ਤੁਸੀਂ ਦੱਸ ਸਕਦੇ ਹੋ, ਠੀਕ ਹੈ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਆਪਾਂ ਸ਼ੋਅ ਕਰ ਦਾਂਗੇ ਬਿਨਾਂ ਦੁਪੱਟੇ ਤੋਂ। ਦੁਪੱਟਾ ਜਿਹੜਾ ਤੁਸੀਂ ਜਿਸ ਤਰ੍ਹਾਂ ਦਾ ਵੀ ਲਗਵਾਓਗੇ ਉਹਦਾ ਪ੍ਰਾਈਸ ਉਹਦੇ ਹਿਸਾਬ ਨਾਲ ਦੱਸਿਆ ਜਾਊਗਾ, ਠੀਕ ਹੈ ਜੀ। ਲਓ ਜੀ, ਤੇ ਅਗਲਾ ਆ ਗਿਆ ਜੀ ਆਪਣਾ ਪਿਓਰ ਜੈਪਨੀਜ਼ ਸਿਲਕ ਦੇ ਉੱਪਰ। ਤੇ ਇਹ ਵਾਲਾ ਡਿਜ਼ਾਈਨ ਵੀ ਆਪਾਂ ਬਣਾ ਚੁੱਕੇ ਹਾਂ। ਆਪਣਾ ਇਹ ਡਿਜ਼ਾਈਨ ਵੀ ਬਹੁਤ ਪਸੰਦ ਕੀਤਾ ਹੈਗਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਪਹਿਲਾਂ ਆਪਾਂ ਇਹ ਜਰੀ ਨਾਲ ਬਣਾਇਆ ਸੀ, ਆਰੀ ਵਰਕ ਦਾ ਕੰਮ ਕੀਤਾ ਹੋਇਆ। ਹੁਣ ਆਪਾਂ ਨੇ ਇਹਦੇ ਉੱਪਰ ਲਾਇਆ ਹੋਇਆ ਜੀ ਥ੍ਰੈਡ, ਠੀਕ ਹੈ ਜੀ। ਥ੍ਰੈਡ ਦੇ ਨਾਲ ਆਪਾਂ ਵਰਕ ਕੀਤਾ ਹੋਇਆ। ਨੈਕ ਦੇਖ ਸਕਦੇ ਹੋ, ਬਹੁਤ ਸੋਹਣਾ ਨੈਕ ਬਣਿਆ ਹੋਇਆ ਹੈਗਾ। ਫਿਰ ਆਪਾਂ ਨੇ ਕਲੀਆਂ ਪਾਈਆਂ ਹੋਈਆਂ ਨੇਗੀਆਂ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਆਰੀ ਵਰਕ ਦਾ ਕੰਮ ਵੀ ਦੇਖ ਸਕਦੇ ਹੋ, ਪੂਰਾ ਫਿਨਿਸ਼ਿੰਗ ਵਾਲਾ ਕੰਮ ਹੈ ਜੀ। ਜਿਹੜੇ ਆਪਣੇ ਵਰਕਰ ਨੇਗੇ ਉਹ ਪੂਰਾ ਬਹੁਤ ਮਿਹਨਤ ਨਾਲ ਕੰਮ ਕਰਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇ, ਤੁਹਾਨੂੰ ਦਿਖਾ ਦਿੰਨੇ ਆਂਗੇ। ਤੇ ਸਟੱਫ ਵੀ ਬਹੁਤ ਸੋਹਣਾ ਹੈਗਾ, ਇਹ ਪਿਓਰ ਜੈਪਨੀਜ਼ ਸਿਲਕ ਦੇ ਵਿੱਚ ਆ ਰਿਹਾ ਹੈਗਾ। ਤੇ ਇੱਕ ਆਪਣੇ ਕੋਲ ਘੱਟ ਰੇਂਜ ਵਾਲਾ ਵੀ ਸੈਲਫ ਦੇ ਵਿੱਚ ਆਉਂਦਾ ਹੈਗਾ ਤੇ ਉਹਦੇ ਵਿੱਚ ਵੀ ਦਿਖਾ ਦਾਂਗੇ ਆਪਾਂ ਤੁਹਾਨੂੰ। ਇਸ ਤਰ੍ਹਾਂ ਕਲੀਆਂ ਪਾਈਆਂ ਹੋਈਆਂ, ਤੁਸੀਂ ਕੋਈ ਵੀ ਡਿਜ਼ਾਈਨ ਇਹਦੇ ਉੱਪਰ ਬਣਾ ਸਕਦੇ ਹੋਗੇ। ਤੇ ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਉਹ ਆਪਾਂ ਇਹਦੀ ਬਾਜ਼ੂ ਤੇ ਬਣਾਈ ਹੋਈ ਹੈ, ਠੀਕ ਹੈ ਜੀ। ਤੇ ਆਪਣੇ ਕੋਲੇ ਮੈਚਿੰਗ ਦੇ ਵਿੱਚ ਆਇਆ ਹੈਗਾ ਤੇ ਪਿਓਰ ਜੈਪਨੀਜ਼ ਦੀ ਨਾਲ ਇਹਦੇ ਬਾਟਮ ਲੱਗੀ ਹੋਈ ਹੈ, ਪਿੱਛੋਂ ਹੀ ਮੈਚਿੰਗ ਹੋ ਕੇ ਆਈ ਹੈ, ਆਪਾਂ ਕੋਈ ਮੈਚਿੰਗ ਨਹੀਂ ਕੀਤੀ ਹੋਈ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਇਸ ਤਰ੍ਹਾਂ ਡਾਈ ਕੀਤਾ ਹੋਇਆ ਹੈਗਾ ਤੇ ਬੇਸ ਕਲਰ ਥ੍ਰੈਡ ਵਾਲਾ ਰੱਖਿਆ ਹੋਇਆ ਹੈਗਾ ਤੇ ਬਾਕੀ ਇਹਦੇ ਵਿੱਚ ਜਿਹੜਾ ਟਾਈ ਡਾਈ ਕੀਤਾ ਹੋਇਆ ਉਹ ਸੂਟ ਦਾ ਕਲਰ ਰੱਖਿਆ ਹੋਇਆ। ਇਹ ਦੁਪੱਟਾ ਆਪਾਂ ਨੂੰ ਦੁਬਾਰੇ ਡਾਈ ਕਰਾਉਣਾ ਪੈਣਾ ਸ਼ਾਇਦ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਆਪਾਂ ਵਿਦ ਦੁਪੱਟਾ ਸ਼ੋਅ ਕਰ ਦਾਂਗੇ। ਸੈਮੀ ਚਨੂਨ ਦਾ ਦੁਪੱਟਾ ਲੱਗਿਆ ਹੈ, ਨਾ ਭਾਰਤ ਦੀ ਚਨੂਨ ਹੁੰਦੀ ਹੈਗੀ, ਨਾ ਭਾਰਤ ਦਾ ਆਪਾਂ ਦੁਪੱਟਾ ਦੇਵਾਂਗੇ। ਪਿਓਰ ਦਾ ਲਾਉਣੇ ਹੋਗੇ ਤਾਂ ਵੀ ਆਪਣੇ ਕੋਲ ਨਾ ਭਾਰਤ ਬ੍ਰਾਂਡ ਦਾ ਦੁਪੱਟਾ ਹੁੰਦਾ, ਸੈਮੀ ਦੇ ਵਿੱਚ ਲਾਉਣੇ ਹੋ ਤਾਂ ਵੀ ਆਪਣੇ ਕੋਲੇ ਨਾ ਭਾਰਤ ਦਾ ਦੁਪੱਟਾ ਹੁੰਦਾ, ਠੀਕ ਹੈ ਜੀ। ਤੇ ਬਹੁਤ ਸੋਹਣੇ ਦੁਪੱਟੇ ਹੁੰਦੇ ਨੇ। ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ ਵਿਦ ਦੁਪੱਟਾ। ਹਾਂਜੀ, ਇੱਕ ਨਾ ਆਪਣੇ ਕੋਲ ਐਦਾਂ ਦਾ ਸੈਲਫ ਦੇ ਵਿੱਚ ਸਟੱਫ ਆਇਆ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਆਪਾਂ ਵੈਸੇ ਦੋ ਕਲਰ ਲੈ ਕੇ ਆਏ ਆਂਗੇ, ਇਹਦੇ ਵਿੱਚ ਚਾਰ ਕਲਰ ਸੀ, ਫਰੋਜ਼ੀ ਆ ਜਾਂਦਾ, ਯੈਲੋ ਮਸਟਰਡ ਕਲਰ ਆ ਜਾਂਦਾ, ਠੀਕ ਹੈ ਜੀ। ਬਹੁਤ ਸੋਹਣਾ ਸਟੱਫ ਹੈਗਾ, ਤੁਸੀਂ ਇਹਨੂੰ ਸਿੰਪਲ ਵੀ ਸਟਿਚ ਕਰ ਸਕਦੇ ਹੋਗੇ, ਪਾਰਟੀ ਵੀਅਰ ਸੂਟ ਵੀ ਬਣਾ ਸਕਦੇ ਹੋ, ਹੈਂਡ ਵਰਕ ਦਾ ਸੂਟ ਰੈਡੀ ਕਰਾਉਣਾ, ਹੈਂਡ ਵਰਕ ਦਾ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ ਆਪਾਂ ਨੇ, ਇਹਦੇ ਵਿੱਚ ਰਸਟ ਕਲਰ ਹੈਗਾ ਤੇ ਉਹਦੇ ਉੱਪਰ ਆਪਣਾ ਹੈਂਡ ਵਰਕ ਦਾ ਸੂਟ ਰੈਡੀ ਹੋ ਰਿਹਾ ਹੈਗਾ। ਸਟੱਫ ਦੇਖ ਸਕਦੇ ਹੋ, ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦੇ ਉੱਪਰ ਵਰਕ ਕਰਿਆ ਹੋਇਆ ਲੱਗੂਗਾ, ਠੀਕ ਹੈ ਜੀ। ਤੁਸੀਂ ਇਹਨੂੰ ਪਾਰਟੀ ਵੀਅਰ ਸੂਟ ਕਿਸੇ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋਗੇ। ਇਹ ਨਾਰਮਲ ਰੇਟ ਦੇ ਵਿੱਚ ਹੋਊਗਾ, 1150, 1200 ਇਹਦਾ ਪ੍ਰਾਈਸ ਹੋਊਗਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਸਾਨੂੰ WhatsApp ਤੇ ਪੁੱਛ ਸਕਦੇ ਹੋ, ਇਸ ਤਰ੍ਹਾਂ ਹੀ ਮੰਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਮੰਗਵਾ ਸਕਦੇ ਹੋਗੇ।